ਅੱਜ ਅਸੀਂ ਗੱਲ ਕਰਾਂਗੇ ਈਸਟਰਨ ਏਅਰਲਾਈਨ ਦੇ ਇੱਕ ਅਜਿਹੇ ਇੰਜੀਨੀਅਰ ਦੀ ਜਿਸ ਦੀ ਖੁਦ ਮੌਤ ਇੱਕ ਪਲੇਨ ਹਾਦਸੇ ਦੇ ਵਿੱਚ ਹੋ ਗਈ ਸੀ, ਪਰ ਇਸ ਇੰਜੀਨੀਅਰ ਦੇ ਭੂਤ ਨੇ ਹੀ ਈਸਟਰਨ ਏਅਰਲਾਈਨ ਦੀ ਇੱਕ ਹੋਰ ਫਲਾਈਟ ਦੇ ਇੱਕ ਸੌ ਅੱਸੀ ਲੋਕਾਂ ਦੀ ਜਾਨ ਬਚਾਈ ਸੀ। ਕੀ ਸੀ ਇਹ ਪੂਰੀ ਘਟਨਾ, ਕਿਸ ਤਰ੍ਹਾਂ ਇੱਕ ਭੂਤ ਨੇ ਇੱਕ ਜਹਾਜ਼ ਦੇ ਵਿੱਚ ਮੌਜੂਦ ਇੰਨੇ ਲੋਕਾਂ ਦੀ ਜਾਨ ਬਚਾਈ, ਸਾਰਾ ਕੁਝ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ, ਸੋ ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਣਾ। ਉੱਨੀ ਦਸੰਬਰ ਉੱਨੀ ਸੌ ਬਹੱਤਰ ਨੂੰ ਈਸਟਰਨ ਏਅਰਲਾਈਨ ਦੀ ਫਲਾਈਟ ਚਾਰ ਸੌ ਇੱਕ ਨਿਊਯਾਰਕ ਦੇ ਜੌਨ ਐਫ ਕੈਨੇਡੀ ਏਅਰਪੋਰਟ ਦੇ ਉੱਪਰ ਖੜੀ ਸੀ। ਤੈਅ ਸਮੇਂ ਤੇ ਇਹ ਫਲਾਈਟ ਨੇ ਫਲੋਰੀਡਾ ਦੇ ਮਿਆਮੀ ਇੰਟਰਨੈਸ਼ਨਲ ਏਅਰਪੋਰਟ ਦੇ ਲਈ ਉਡਾਨ ਭਰਨੀ ਸੀ ਇਸ ਏਅਰਪੋਰਟ ਤੋਂ, ਤੇ ਇਹੀ ਫਲਾਈਟ ਅੱਗੇ ਜਾ ਕੇ ਕ੍ਰੈਸ਼ ਹੋ ਜਾਂਦੀ ਹੈ। ਇਸ ਫਲਾਈਟ ਦੇ ਵਿੱਚ ਤੇਰਾਂ ਕਰੂ ਮੈਂਬਰ ਸਨ ਤੇ ਇੱਕ ਸੌ ਤਿਹੱਤਰ ਯਾਤਰੀ ਸਵਾਰ ਸਨ। ਇਹ ਜਹਾਜ਼ ਨੂੰ ਪਚਵੰਜਾ ਸਾਲਾਂ ਦੇ ਕੈਪਟਨ ਰੋਬਰਟ ਚਲਾ ਰਹੇ ਸਨ, ਜਿਨ੍ਹਾਂ ਦੇ ਕੋਲ ਉਨੱਤੀ ਹਜ਼ਾਰ ਸੱਤ ਸੌ ਘੰਟਿਆਂ ਦਾ ਫਲਾਈਟ ਦਾ ਐਕਸਪੀਰੀਅੰਸ ਸੀ, ਤੇ ਇਸ ਜਹਾਜ਼ ਦੇ ਫਸਟ ਆਫੀਸਰ ਸਨ ਉਨਤਾਲੀ ਸਾਲ ਦੇ ਐਲਬਰਟ, ਤੇ ਇਕਵੰਜਾ ਸਾਲ ਦੇ ਇਸ ਫਲਾਈਟ ਦੇ ਇੰਜੀਨੀਅਰ ਸਨ ਡੋਨਲਡ ਲੂਇਸ, ਤੇ ਸੰਤਾਲੀ ਸਾਲ ਦੇ ਇਸ ਫਲਾਈਟ ਦੇ ਵਿੱਚ ਟੈਕਨੀਕਲ ਆਫੀਸਰ ਸਨ ਐਂਡੇਲੀਓ। ਇਹ ਜਹਾਜ਼ ਬਿਲਕੁਲ ਟੇਕ ਆਫ ਦੇ ਲਈ ਤਿਆਰ ਹੁੰਦਾ ਹੈ ਤੇ ਸਵੇਰ ਦੇ ਨੌ ਵੱਜ ਕੇ ਵੀਹ ਮਿੰਟ ਤੇ ਇਹ ਉਡਾਨ ਭਰਦਾ ਹੈ। ਸਭ ਕੁਝ ਬਿਲਕੁਲ ਸਹੀ ਚੱਲ ਰਿਹਾ ਹੁੰਦਾ ਹੈ ਤੇ ਜਹਾਜ਼ ਦੇ ਕਰੂ ਮੈਂਬਰ ਜਹਾਜ਼ ਦੇ ਵਿੱਚ ਮੌਜੂਦ ਯਾਤਰੀਆਂ ਨੂੰ ਤਰ੍ਹਾਂ ਤਰ੍ਹਾਂ ਦੀ ਚੀਜ਼ਾਂ ਸਰਵ ਕਰ ਰਹੇ ਹੁੰਦੇ ਨੇ। ਲਗਭਗ ਦੋ ਘੰਟਿਆਂ ਦੇ ਸਮਾਂ ਬਿਲਕੁਲ ਸਹੀ ਸਲਾਮਤ ਨਿਕਲਦਾ ਹੈ ਤੇ ਹੁਣ ਜਿੱਥੇ ਜਹਾਜ਼ ਨੇ ਲੈਂਡ ਕਰਨਾ ਸੀ, ਯਾਨੀ ਕਿ ਫਲੋਰੀਡਾ, ਉਹ ਏਅਰਪੋਰਟ ਆਉਣ ਵਾਲਾ ਸੀ। ਕੈਪਟਨ ਨੇ ਲੈਂਡਿੰਗ ਦੀ ਤਿਆਰੀ ਸ਼ੁਰੂ ਕਰ ਦਿੱਤੀ ਤੇ ਨਾਲ ਹੀ ਫਲਾਈਟ ਦੇ ਵਿੱਚ ਅਨਾਉਂਸਮੈਂਟ ਕਰ ਦਿੱਤੀ ਕਿ ਹੁਣ ਅਸੀਂ ਇੱਥੇ ਫਲੋਰੀਡਾ ਦੇ ਏਅਰਪੋਰਟ ਦੇ ਉੱਪਰ ਲੈਂਡ ਕਰਨ ਵਾਲੇ ਹਾਂ ਕੁਝ ਹੀ ਸਮੇਂ ਦੇ ਵਿੱਚ। ਪਰ ਜਿਵੇਂ ਹੀ ਕੈਪਟਨ ਨੇ ਜਹਾਜ਼ ਦੇ ਲੈਂਡਿੰਗ ਗੇਅਰ ਖੋਲ੍ਹਣ ਦੇ ਲਈ ਉਸ ਦੇ ਲੀਵਰ ਨੂੰ ਥੱਲੇ ਕੀਤਾ, ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਲੀਵਰ ਹੀ ਹੁੰਦਾ ਹੈ ਜਿਸ ਦੀ ਮਦਦ ਦੇ ਨਾਲ ਜਹਾਜ਼ ਦੇ ਲੈਂਡਿੰਗ ਗੇਅਰ ਖੋਲ੍ਹੇ ਅਤੇ ਬੰਦ ਕੀਤੇ ਜਾਂਦੇ ਨੇ। ਤੇ ਜਿਵੇਂ ਹੀ ਕੈਪਟਨ ਨੇ ਲੈਂਡਿੰਗ ਗੇਅਰ ਖੋਲ੍ਹਿਆ ਤਾਂ ਜਹਾਜ਼ ਦੀ ਸਾਹਮਣੇ ਵਾਲੀ ਸਕਰੀਨ ਦੇ ਉੱਪਰ ਗ੍ਰੀਨ ਕਲਰ ਦਾ ਇੰਡੀਕੇਟਰ ਜਲਣ ਲੱਗ ਜਾਂਦਾ ਹੈ। ਇਹ ਗ੍ਰੀਨ ਇੰਡੀਕੇਟਰ ਦਾ ਮਤਲਬ ਹੁੰਦਾ ਹੈ ਕਿ ਲੈਂਡਿੰਗ ਗੇਅਰ ਖੁੱਲੇ ਨਹੀਂ ਹਨ। ਤੇ ਜਿਵੇਂ ਹੀ ਕੈਪਟਨ ਨੇ ਲੈਂਡਿੰਗ ਗੇਅਰ ਨੂੰ ਖੋਲ੍ਹਣ ਦੇ ਲਈ ਲੀਵਰ ਨੂੰ ਥੱਲੇ ਕੀਤਾ ਤਾਂ ਜਿਹੜਾ ਲੀਵਰ ਦੇ ਖੁੱਲ੍ਹਣ ਦੇ ਉੱਪਰ ਇੰਡੀਕੇਟਰ ਜਲਦਾ ਹੈ ਗ੍ਰੀਨ ਕਲਰ ਦਾ, ਉਹ ਨਹੀਂ ਜਲਦਾ। ਇਹ ਸਭ ਕੁਝ ਦੇਖ ਕੇ ਕੈਪਟਨ ਤੇ ਉਸ ਦਾ ਸਹਾਇਕ ਕਾਫੀ ਜ਼ਿਆਦਾ ਡਰ ਜਾਂਦੇ ਨੇ, ਕਿਉਂਕਿ ਜਿੰਨਾ ਟਾਈਮ ਗ੍ਰੀਨ ਇੰਡੀਕੇਟਰ ਨਹੀਂ ਚੱਲਦਾ ਉਸ ਦਾ ਮਤਲਬ ਇਹ ਹੈ ਕਿ ਜਹਾਜ਼ ਦੇ ਜਿਹੜੇ ਲੈਂਡਿੰਗ ਗੇਅਰ ਨੇ ਉਹ ਖੁੱਲੇ ਨਹੀਂ ਹਨ। ਉਸ ਤੋਂ ਬਾਅਦ ਕੈਪਟਨ ਨੇ ਕਾਫੀ ਜ਼ਿਆਦਾ ਕੋਸ਼ਿਸ਼ ਕੀਤੀ ਇਸ ਲੈਂਡਿੰਗ ਗੇਅਰ ਵਾਲੇ ਲੀਵਰ ਨੂੰ ਉੱਪਰ ਥੱਲੇ ਕਰਨ ਦੀ ਤਾਂ ਕਿ ਕਿਸੇ ਤਰ੍ਹਾਂ ਦੇ ਨਾਲ ਇਹ ਇੰਡੀਕੇਟਰ ਜਲ ਜਾਵੇ, ਪਰ ਉਹ ਨਹੀਂ ਜਲਿਆ। ਤੇ ਇਹ ਸਾਰੇ ਘਟਨਾਕ੍ਰਮ ਦੀ ਜਾਣਕਾਰੀ ਜਦੇ ਹੀ ਕੈਪਟਨ ਨੇ ਏ ਟੀ ਸੀ ਨੂੰ ਦਿੱਤੀ। ਇਸ ਸਮੇਂ ਤੱਕ ਪਲੇਨ ਕਾਫੀ ਥੱਲੇ ਨੂੰ ਆਉਣਾ ਸ਼ੁਰੂ ਹੋ ਚੁੱਕਿਆ ਸੀ ਤੇ ਉਹ ਬਸ ਲੈਂਡਿੰਗ ਕਰਨ ਵਾਲਾ ਹੀ ਸੀ। ਪਰ ਜਦੋਂ ਏ ਟੀ ਸੀ ਨੂੰ ਇਹ ਸਾਰੀ ਘਟਨਾਕ੍ਰਮ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਕੈਪਟਨ ਨੂੰ ਕਿਹਾ ਕਿ ਉਹ ਜਹਾਜ਼ ਨੂੰ ਫਿਰ ਮੁੜ ਕੇ ਦੋ ਹਜ਼ਾਰ ਫੁੱਟ ਦੀ ਉਚਾਈ ਦੇ ਉੱਪਰ ਲੈ ਜਾਣ ਤੇ ਉੱਥੇ ਜਾ ਕੇ ਜਹਾਜ਼ ਨੂੰ ਆਟੋ ਪਾਇਲਟ ਦੇ ਉੱਪਰ ਲਾ ਦੇਣ ਤੇ ਉਸ ਤੋਂ ਬਾਅਦ ਆਪ ਚੈੱਕ ਕਰਨ ਕਿ ਕਿੱਥੇ ਪ੍ਰੋਬਲਮ ਆਈ ਹੈ। ਕੈਪਟਨ ਨੇ ਬਿਲਕੁਲ ਇਸ ਤਰ੍ਹਾਂ ਹੀ ਕੀਤਾ, ਜਹਾਜ਼ ਨੂੰ ਦੋ ਹਜ਼ਾਰ ਫੁੱਟ ਦੀ ਉਚਾਈ ਤੇ ਲੈ ਕੇ ਗਏ ਤੇ ਉਹਨਾਂ ਨੇ ਚੰਗੀ ਤਰ੍ਹਾਂ ਦੇ ਨਾਲ ਚੈੱਕ ਕੀਤਾ ਕਿ ਪ੍ਰੋਬਲਮ ਕਿੱਥੇ ਆ ਰਹੀ ਹੈ, ਪਰ ਉਹਨਾਂ ਨੂੰ ਵੀ ਕੁਝ ਪਤਾ ਨਹੀਂ ਲੱਗਿਆ। ਇਸ ਤੋਂ ਬਾਅਦ ਜਿਹੜੇ ਜਹਾਜ਼ ਦੇ ਇੰਜੀਨੀਅਰ ਹੁੰਦੇ ਨੇ ਉਹ ਕਾਕਪਿਟ ਦੇ ਵਿੱਚ ਆ ਕੇ ਦੇਖਦੇ ਨੇ ਕਿ ਕਿਤੇ ਇੰਡੀਕੇਟਰ ਦੇ ਵਿੱਚ ਤਾਂ ਨਹੀਂ ਕੋਈ ਪ੍ਰੋਬਲਮ। ਉਹ ਇੰਡੀਕੇਟਰ ਨੂੰ ਖੋਲ ਕੇ ਦੇਖਦੇ ਨੇ ਤਾਂ ਇੰਡੀਕੇਟਰ ਅੰਦਰੋਂ ਬਿਲਕੁਲ ਠੀਕ ਹੁੰਦਾ ਹੈ। ਇਸ ਤੋਂ ਬਾਅਦ ਇਹਨਾਂ ਨੇ ਜਹਾਜ਼ ਦਾ ਉਹ ਬਟਨ ਦਬਾਇਆ ਜਿਸ ਦੇ ਦਬਾਉਣ ਦੇ ਨਾਲ ਜਹਾਜ਼ ਦੇ ਅੰਦਰਲੀਆਂ ਮੌਜੂਦ ਸਾਰੀਆਂ ਲਾਈਟਾਂ ਜਾਗ ਪੈਂਦੀਆਂ ਨੇ। ਉਸ ਦੇ ਨਾਲ ਇਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਜਹਾਜ਼ ਦੇ ਅੰਦਰ ਜਿੰਨੀਆਂ ਵੀ ਚੀਜ਼ਾਂ ਨੇ ਉਹ ਸਾਰੀਆਂ ਸਹੀ ਕੰਮ ਕਰ ਰਹੀਆਂ ਨੇ ਜਾਂ ਨਹੀਂ। ਜਿੱਦਾਂ ਹੀ ਇੰਜੀਨੀਅਰ ਨੇ ਉਹ ਬਟਨ ਦਬਾਇਆ ਤਾਂ ਉਸ ਤੋਂ ਬਾਅਦ ਵੀ ਜਹਾਜ਼ ਦੇ ਇੰਡੀਕੇਟਰ ਵਾਲੀ ਲਾਈਟ ਨਹੀਂ ਜਗੀ।
ਇਸ ਤੋਂ ਬਾਅਦ ਕੈਪਟਨ ਨੇ ਜਹਾਜ਼ ਦੇ ਇੰਜੀਨੀਅਰ ਨੂੰ ਕਿਹਾ ਕਿ ਉਹ ਜਹਾਜ਼ ਦੇ ਬਾਟਮ ਕੈਬਨ ਦੇ ਵਿੱਚ ਜਾ ਕੇ ਚੈੱਕ ਕਰਨ ਕਿ ਪ੍ਰੋਬਲਮ ਆਖਰ ਕਿੱਥੇ ਆ ਰਹੀ ਹੈ। ਇੰਜੀਨੀਅਰ ਜਹਾਜ਼ ਦੇ ਬਾਟਮ ਕੈਬਨ ਦੇ ਵਿੱਚ ਜਾਂਦੇ ਨੇ, ਲਗਾਤਾਰ ਦਸ ਮਿੰਟ ਬੀਤ ਚੁੱਕੇ ਹੁੰਦੇ ਨੇ, ਪਰ ਇਹ ਇੰਜੀਨੀਅਰ ਵਾਪਸ ਜਹਾਜ਼ ਦੇ ਕਾਕਪਿਟ ਦੇ ਵਿੱਚ ਨਹੀਂ ਆਉਂਦੇ। ਪਰ ਜਹਾਜ਼ ਹੌਲੀ-ਹੌਲੀ ਥੱਲੇ ਨੂੰ ਆਉਣਾ ਸ਼ੁਰੂ ਹੋ ਗਿਆ ਸੀ ਤੇ ਉਦੋਂ ਜਹਾਜ਼ ਦੇ ਜਿਹੜੇ ਬਾਟਮ ਦੇ ਵਿੱਚ ਇੰਜੀਨੀਅਰ ਕੰਮ ਕਰ ਰਹੇ ਹੁੰਦੇ ਨੇ, ਉਹਨਾਂ ਨੇ ਦੇਖਿਆ ਕਿ ਜਹਾਜ਼ ਦੇ ਪਿੱਛੇ ਵਾਲੇ ਲੈਂਡਿੰਗ ਗੇਅਰ ਤਾਂ ਖੁੱਲ ਚੁੱਕੇ ਨੇ, ਪਰ ਜਹਾਜ਼ ਦਾ ਫਰੰਟ ਵਾਲਾ ਲੈਂਡਿੰਗ ਗੇਅਰ ਨਹੀਂ ਖੁੱਲਿਆ ਤੇ ਫਰੰਟ ਵਾਲੇ ਲੈਂਡਿੰਗ ਗੇਅਰ ਖੁੱਲੇ ਤੋਂ ਬਿਨਾਂ ਜਹਾਜ਼ ਨੂੰ ਲੈਂਡ ਕਰਾਉਣਾ ਲਗਭਗ ਨਾਮੁਮਕਿਨ ਹੁੰਦਾ ਹੈ। ਉਸ ਤੋਂ ਬਾਅਦ ਪੂਰੇ ਜਹਾਜ਼ ਦੇ ਵਿੱਚ ਬੇਚੈਨੀ ਫੈਲ ਗਈ ਤੇ ਸਾਰੇ ਯਾਤਰੀ ਪਰੇਸ਼ਾਨ ਹੋ ਕੇ ਚੀਕਾਂ ਮਾਰਨ ਲੱਗੇ। ਜਹਾਜ਼ ਲਗਾਤਾਰ ਥੱਲੇ ਨੂੰ ਜਾ ਰਿਹਾ ਸੀ ਤੇ ਪਾਇਲਟ ਨੂੰ ਡਰ ਸੀ ਕਿ ਜਹਾਜ਼ ਕਿਸੇ ਚੀਜ਼ ਦੇ ਨਾਲ ਟਕਰਾ ਨਾ ਜਾਵੇ। ਇਸ ਕਰਕੇ ਉਹਨਾਂ ਨੇ ਲਾਸਟ ਮੂਮੈਂਟ ਤੇ ਜਹਾਜ਼ ਨੂੰ ਮੋੜਨ ਦੀ ਕਾਫੀ ਜ਼ਿਆਦਾ ਕੋਸ਼ਿਸ਼ ਕੀਤੀ, ਪਰ ਉਹਨਾਂ ਦੀ ਇਹ ਕੋਸ਼ਿਸ਼ ਕਾਮਯਾਬ ਨਹੀਂ ਹੋ ਸਕੀ ਤੇ ਇਹ ਜਹਾਜ਼ ਜ਼ਮੀਨ ਦੇ ਉੱਪਰ ਬੁਰੀ ਤਰ੍ਹਾਂ ਦੇ ਨਾਲ ਆ ਕੇ ਟਕਰਾ ਜਾਂਦਾ ਹੈ ਤੇ ਕ੍ਰੈਸ਼ ਹੋ ਜਾਂਦਾ ਹੈ। ਜਦੋਂ ਇਹ ਜਹਾਜ਼ ਜ਼ਮੀਨ ਦੇ ਨਾਲ ਟਕਰਾਉਂਦਾ ਹੈ ਤਾਂ ਇਸ ਦੇ ਪਰਖੱਚੇ ਉੱਡ ਜਾਂਦੇ ਨੇ। ਐਨ ਮੌਕੇ ਤੇ ਹੀ ਇੱਕ ਸੌ ਇੱਕ ਲੋਕਾਂ ਦੀ ਮੌਤ ਹੋ ਜਾਂਦੀ ਹੈ ਤੇ ਪਚੱਤਰ ਲੋਕਾਂ ਦੀ ਜਾਨ ਪਰ ਫਿਰ ਵੀ ਬਚ ਜਾਂਦੀ ਹੈ। ਹਜੇ ਤੱਕ ਇਹ ਘਟਨਾ ਦੇ ਵਿੱਚ ਕੁਝ ਵੀ ਅਜੀਬ ਨਹੀਂ ਹੋਇਆ, ਪਰ ਅਸਲੀ ਕਹਾਣੀ ਹੈ ਜਿਹੜੀ ਉਹ ਹੁਣ ਸ਼ੁਰੂ ਹੁੰਦੀ ਹੈ। ਇਹ ਹਾਦਸੇ ਤੋਂ ਕੁਝ ਸਮਾਂ ਬਾਅਦ ਹੀ ਈਸਟਰਨ ਏਅਰਲਾਈਨ ਦੀ ਹੀ ਇੱਕ ਹੋਰ ਫਲਾਈਟ ਟ੍ਰਿਸਟਨ ਤਿੰਨ ਸੌ ਅਠਾਰਾਂ ਨਿਊਯਾਰਕ ਤੋਂ ਮਿਆਮੀ ਵੱਲ ਉਡਾਨ ਭਰਦੀ ਹੈ। ਇਹ ਜਹਾਜ਼ ਦੇ ਵਿੱਚ ਕਰੂ ਮੈਂਬਰਾਂ ਦੇ ਨਾਲ-ਨਾਲ ਇੱਕ ਸੌ ਅੱਸੀ ਯਾਤਰੀ ਹੋਰ ਸਵਾਰ ਸਨ। ਉਡਾਨ ਭਰਨ ਤੋਂ ਕੁਝ ਸਮਾਂ ਬਾਅਦ ਇਸ ਜਹਾਜ਼ ਦੀ ਏਅਰ ਹੋਸਟਸ ਮੈਰੀ ਯਾਤਰੀਆਂ ਦੀ ਸੇਵਾ ਦੇ ਵਿੱਚ ਲੱਗ ਜਾਂਦੀ ਹੈ। ਉਹ ਯਾਤਰੀਆਂ ਦੇ ਲਈ ਕੋਈ ਸਮਾਨ ਲੈਣ ਲਈ ਜਹਾਜ਼ ਦੇ ਵਿੱਚ ਮੌਜੂਦ ਓਵਨ ਦੇ ਕੋਲ ਜਾਂਦੀ ਹੈ, ਪਰ ਜਦੋਂ ਹੀ ਉਹ ਓਵਨ ਨੂੰ ਹੱਥ ਲਾਉਣ ਲੱਗਦੀ ਹੈ ਤਾਂ ਉਸ ਨੂੰ ਓਵਨ ਦੇ ਵਿੱਚ ਕਿਸੇ ਦਾ ਚਿਹਰਾ ਦਿਖਾਈ ਦਿੰਦਾ ਹੈ। ਮੈਰੀ ਇੱਕਦਮ ਓਵਨ ਦੇ ਵਿੱਚ ਕਿਸੇ ਦਾ ਚਿਹਰੇ ਨੂੰ ਦੇਖ ਕੇ ਡਰ ਗਈ ਅਤੇ ਜ਼ੋਰ-ਜ਼ੋਰ ਦੀ ਰੌਲਾ ਪਾਉਣ ਲੱਗੀ। ਸਾਰਿਆਂ ਨੂੰ ਲੱਗਿਆ ਕਿ ਇਹ ਸਿਰਫ ਮੈਰੀ ਦਾ ਵਹਿਮ ਹੈ ਤੇ ਕਿਸੇ ਨੇ ਵੀ ਮੈਰੀ ਨੂੰ ਸੀਰੀਅਸ ਨਹੀਂ ਲਿਆ, ਪਰ ਜਦੋਂ ਕੁਝ ਸਮਾਂ ਬਾਅਦ ਮੈਰੀ ਨੇ ਫਿਰ ਇਸ ਓਵਨ ਨੂੰ ਹੱਥ ਲਗਾਇਆ ਤਾਂ ਉਸ ਨੂੰ ਓਵਨ ਦੇ ਵਿੱਚ ਫਿਰ ਤੋਂ ਉਹੀ ਚਿਹਰਾ ਨਜ਼ਰ ਆਇਆ। ਇਸ ਵਾਰ ਇਹ ਚਿਹਰਾ ਮੈਰੀ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਕੁਝ ਸਮੇਂ ਬਾਅਦ ਇਸ ਜਹਾਜ਼ ਦੇ ਵਿੱਚ ਅੱਗ ਲੱਗ ਜਾਵੇਗੀ। ਇੰਨਾ ਕਹਿੰਦੇ ਹੀ ਉਹ ਚਿਹਰਾ ਗਾਇਬ ਹੋ ਗਿਆ ਤੇ ਮੈਰੀ ਨੂੰ ਵੀ ਸਮਝ ਆ ਗਿਆ ਕਿ ਉਸਨੇ ਜਿਹੜਾ ਇਹ ਚਿਹਰਾ ਦੇਖਿਆ ਹੈ ਉਹ ਉਸੇ ਫਲਾਈਟ ਦੇ ਇੰਜੀਨੀਅਰ ਦਾ ਹੈ ਜਿਸ ਦੀ ਕੁਝ ਸਮੇਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਫਲਾਈਟ ਕ੍ਰੈਸ਼ ਦੇ ਵਿੱਚ। ਮੈਰੀ ਨੇ ਇਹ ਸਾਰੀ ਗੱਲ ਜਹਾਜ਼ ਦੇ ਬਾਕੀ ਕਰੂ ਮੈਂਬਰਾਂ ਨੂੰ ਦੱਸੀ ਤਾਂ ਸਾਰੇ ਮੈਰੀ ਦੀ ਇਹ ਗੱਲ ਸੁਣ ਕੇ ਉਸ ਦੇ ਉੱਪਰ ਹੱਸਣ ਲੱਗੇ। ਪਰ ਇਸ ਤੋਂ ਕੁਝ ਸਮੇਂ ਬਾਅਦ ਹੀ ਜਹਾਜ਼ ਦੇ ਕੈਪਟਨ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਹਾਜ਼ ਦਾ ਇੱਕ ਇੰਜਣ ਸਹੀ ਕੰਮ ਨਹੀਂ ਕਰ ਰਿਹਾ, ਇਸ ਕਰਕੇ ਉਹ ਜਹਾਜ਼ ਨੂੰ ਮੈਕਸੀਕੋ ਤੋਂ ਮੋੜ ਕੇ ਵਾਪਸ ਨਿਊਯਾਰਕ ਲੈ ਜਾਂਦੇ ਨੇ, ਜਿੱਥੇ ਜਹਾਜ਼ ਦੇ ਵਿੱਚ ਮੌਜੂਦ ਸਾਰੇ ਪੈਸੇਂਜਰਾਂ ਨੂੰ ਜਹਾਜ਼ ਤੋਂ ਥੱਲੇ ਉਤਾਰ ਕੇ ਜਹਾਜ਼ ਨੂੰ ਚੰਗੀ ਤਰ੍ਹਾਂ ਦੇ ਨਾਲ ਚੈੱਕ ਕੀਤਾ ਜਾਂਦਾ ਹੈ ਕਿ ਇਸ ਦੇ ਵਿੱਚ ਕੀ ਪ੍ਰੋਬਲਮ ਹੈ। ਇਸ ਤੋਂ ਬਾਅਦ ਜਿਹੜੇ ਇੰਜੀਨੀਅਰ ਹੁੰਦੇ ਨੇ ਉਹ ਇਸ ਜਹਾਜ਼ ਦੀ ਮੁਕੰਮਲ ਜਾਂਚ ਕਰਦੇ ਨੇ ਤੇ ਜਹਾਜ਼ ਨੂੰ ਪ੍ਰੋਪਰ ਚੈੱਕ ਕਰਨ ਦੇ ਲਈ ਉਹ ਬਿਨਾਂ ਯਾਤਰੀਆਂ ਤੋਂ ਇੱਕ ਵਾਰ ਫਿਰ ਇਸ ਜਹਾਜ਼ ਨੂੰ ਹਵਾ ਦੇ ਵਿੱਚ ਉਡਾਉਂਦੇ ਨੇ। ਪਰ ਜਿਵੇਂ ਹੀ ਇਹ ਜਹਾਜ਼ ਨੇ ਹਵਾ ਦੇ ਵਿੱਚ ਉਡਾਨ ਭਰੀ ਤਾਂ ਇਸ ਦੇ ਖੱਬੇ ਪਾਸੇ ਵਾਲੇ ਵਿੰਗਸ ਦੇ ਵਿੱਚ ਜਾਂ ਕਹੀਏ ਲੈਫਟ ਇੰਜਣ ਆ ਜਿਹੜਾ, ਉਸ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ। ਇਹ ਸਾਰਾ ਕੁਝ ਦੇਖ ਕੇ ਜਹਾਜ਼ ਦੇ ਕਰੂ ਮੈਂਬਰ ਤੇ ਸਟਾਫ ਹੈਰਾਨ ਰਹਿ ਜਾਂਦਾ ਹੈ, ਕਿਉਂਕਿ ਇਹ ਗੱਲ ਬਿਲਕੁਲ ਸੱਚ ਹੋ ਚੁੱਕੀ ਸੀ ਜਿਹੜੀ ਗੱਲ ਉਸ ਜਹਾਜ਼ ਦੇ ਇੰਜੀਨੀਅਰ ਡੀਓ ਨੇ ਕਹੀ ਸੀ ਕਿ ਇਹ ਜਹਾਜ਼ ਦੇ ਵਿੱਚ ਅੱਗ ਲੱਗਣ ਵਾਲੀ ਹੈ। ਜਦੋਂ ਇਸ ਜਹਾਜ਼ ਨੂੰ ਅੱਗ ਲੱਗੀ ਸੀ, ਜੇਕਰ ਉਸ ਸਮੇਂ ਇਸ ਦੇ ਵਿੱਚ ਕੋਈ ਯਾਤਰੀ ਬੈਠੇ ਹੁੰਦੇ ਤਾਂ ਉਹ ਪੱਕੇ ਮਾਰੇ ਜਾਂਦੇ। ਇਸ ਤੋਂ ਬਾਅਦ ਇਹ ਫਲਾਈਟ ਨੂੰ ਦਾ Ghost Flight ਚਾਰ ਸੌ ਇੱਕ ਦੇ ਨਾਮ ਦੇ ਨਾਲ ਜਾਣਿਆ ਜਾਣ ਲੱਗਾ। ਜਦੋਂ ਇਸ ਜਹਾਜ਼ ਦੀ ਬਰੀਕੀ ਦੇ ਨਾਲ ਜਾਂਚ ਹੋਈ ਤਾਂ ਪਤਾ ਲੱਗਿਆ ਕਿ ਇਹ ਜਹਾਜ਼ ਨੂੰ ਜਿਹੜਾ ਫਲਾਈਟ ਚਾਰ ਸੌ ਇੱਕ ਜਹਾਜ਼ ਕ੍ਰੈਸ਼ ਹੋਇਆ ਸੀ ਉਸ ਦੇ ਮਲਬੇ ਦੇ ਨਾਲ ਹੀ ਤਿਆਰ ਕੀਤਾ ਗਿਆ ਸੀ ਤੇ ਇਹ ਜਹਾਜ਼ ਦਾ ਓਵਨ ਵੀ ਫਲਾਈਟ ਚਾਰ ਸੌ ਇੱਕ ਵਾਲਾ ਹੀ ਸੀ। ਇਹ ਸੱਚੀ ਘਟਨਾ ਦੇ ਉੱਪਰ ਇੱਕ ਫਿਲਮ ਵੀ ਬਣ ਚੁੱਕੀ ਹੈ ਜਿਸ ਦਾ ਨਾਮ ਹੈ ਦਾ Ghost Flight ਚਾਰ ਸੌ ਇੱਕ। ਤੇ ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।